ਜਦੋਂ ਬਿਰਸਾ ਸਿੰਘ ਬਲਟੋਹਾਰ ਕੇ ਆਉਂਦੇ ਆ ਨਾ ਇਹਨਾਂ ਦੇ ਨਾਲ ਜ਼ਬਾਨ ਵੀ ਨਾ ਲੜਾਇਓ ਬਸ ਦੋਵੇਂ ਹੱਥ ਖੜੇ ਕਰ ਦਿਓ ਇਹ ਆਪੇ ਸਮਝ ਜੂ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਇੱਕ ਜਮਾਤ ਦੇ ਵਿੱਚ ਨਾ ਜਵਾਕ ਆਪਦਾ ਹੋਮਵਰਕ ਨਹੀਂ ਕਰਕੇ ਆਇਆ ਮੈਡਮ ਨੇ ਜਵਾਕ ਨੂੰ ਕਿਹਾ ਕਹਿੰਦੀ ਤੂੰ ਹੋਮਵਰਕ ਨਹੀਂ ਕਰਕੇ ਆਇਆ ਚੱਲ ਆਪਦੀ ਸੀਟ ਦੇ ਉੱਪਰ ਖੜਾ ਹੋ ਤੇ ਆਪਦੀਆਂ ਬਹਾਂ ਖੜੀਆਂ ਕਰ ਜਵਾਕ ਕਹਿੰਦਾ ਮੈਡਮ ਜੀ ਮੈਂ ਤਾਂ ਆਲੀ ਗੱਲ ਹੀ ਆ ਦੋ ਚਪੇੜਾ ਚਾਹੇ ਵੱੱਤ ਮਾਰ ਦੋ ਪਰ ਮੈਂ ਬਾਹਾਂ ਖੜੀਆਂ ਨਹੀਂ ਕਰਨੀਆਂ ਕਹਿੰਦਾ ਜਦੋਂ ਮੈਂ ਬਾਹਾਂ ਖੜੀਆਂ ਕਰਦਾ ਨਾਲ ਦੇ ਜਵਾਕ ਮੈਨੂੰ ਬਿਰਸਾ ਸਿੰਘ ਬਲਟੋਹਾ ਬਿਰਸਾ ਸਿੰਘ ਬਲਟੋਹਾ ਕਹਿਣ ਲੱਗ ਜਾਂਦੇ ਆ ਤੇ ਉਧਰ ਦੂਜੇ ਪਾਸੇ ਜੋ ਆਉਂਦੇ ਆ ਆਪ ਨੂੰ ਵੱਡੇ ਪੰਥਕ ਕਹਾਉਂਦੇ ਆ ਬਿਰਸਾ ਸਿੰਘ ਬਲਟੋਹਾ ਉਹ ਹੁਣ ਭਾਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਉੱਪਰ ਤੰਜ ਕਸਣ ਤੇ ਲੱਗੇ ਹੋਏ ਆ ਤੇ ਉਧਰ ਖੰਡੂਰ ਸਾਹਿਬ ਵਾਲਿਆਂ ਨੂੰ ਆਖ ਰਿਹਾ ਕਿ ਮੇਰੀ ਵੀ ਕੁਰਬਾਨੀ ਆ ਪੰਥ ਨੂੰ ਵੋਟਾਂ ਪਾਓ ਅਸੀਂ ਆਏ ਕਰਦਾਂਗੇ ਉਹ ਕਰਦਾਂਗੇ ਮੈਂ ਖੰਡੂਰ ਸਾਹਿਬ ਵਾਲਿਆਂ ਨੂੰ ਇੱਕੋ ਗੱਲ ਕਹਿਣਾ ਕਿ ਜਦੋਂ ਉਹ ਤੁਹਾਡੇ ਪਿੰਡ ਦੀਆਂ ਸੱਥਾਂ ਦੇ ਵਿੱਚ ਆਉਂਦੇ ਆ ਇਹਨਾਂ ਨੂੰ ਸਵਾਲ ਕਰੋ ਵੀ ਤੈਨੂੰ ਦੋ ਵਾਰ ਅਸੀਂ ਜਿਤਾਇਆ ਉਦੋਂ ਤੁਸੀਂ ਕੀ ਰੰਗ ਲਾਇਆ ਭਾਈ ਉਦੋਂ ਤੁਸੀਂ ਸਿਰਫ ਆਪਣੀ ਕੁਰਸੀ ਦੀ ਖਾਤਰ ਸੋਚਿਆ ਸਰਫ ਤੁਸੀਂ ਆਪ ਦੀਆਂ ਜ਼ਮੀਨਾਂ ਜਾਇਦਾਦਾਂ ਬਣਾਈਆਂ ਜਦੋਂ ਤੁਹਾਨੂੰ ਸੱਤੇ ਦੇ ਵਿੱਚ ਲਿਆਂਦਾ ਸੀ ਉਦੋਂ ਤੁਸੀਂ ਕੀ ਨਹੀਂ ਕਰ ਸਕਦੇ ਸੀ ਪੰਥ ਲਈ ਉਦੋਂ ਤੁਹਾਨੂੰ ਮੌਕਾ ਦਿੱਤਾ ਸੀ ਪਰ ਤੁਸੀਂ ਆਪਣੀ ਆਸਾਂ ਦੇ ਉੱਪਰ ਖਰੇ ਉੱtre ਤੇ ਐਤਕੀ ਤੁਸੀਂ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗ ਰਹੇ ਹੋ ਤਾਂ ਮੈਂ ਬੇਨਤੀ ਕਰਦਾ ਕਿ ਜਦੋਂ ਬਿਰਸਾ ਸਿੰਘ ਬਲਟੋਹਾਰ ਕੇ ਆਉਂਦੇ ਆ ਨਾ ਇਹਨਾਂ ਦੇ ਨਾਲ ਜ਼ੁਬਾਨ ਵੀ ਨਾ ਲੜਾਇਓ ਬਸ ਦੋਵੇਂ ਖੜੇ ਕਰ ਦਿਓ ਇਹ ਆਪੇ ਸਮਝ ਜੂ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਮੈਂ ਇੱਕ ਗੱਲ ਸੁਣੀ ਜਿਵੇਂ ਬੱਚਿਓ ਮੈਂ ਤੁਹਾਨੂੰ ਕਹਿੰਦਾ ਸੀ ਕਹਾਣੀ ਸੁਣਾਉਂਗਾ ਗੱਲ ਸ਼ਾਇਦ ਤੁਹਾਨੂੰ ਸਮਝ ਆਵੇ ਚਾਹੇ ਨਾ ਆਵੇ ਜੇ ਨਾ ਆਈ ਤੁਹਾਡੇ ਘਰ ਦੇ ਤੁਹਾਨੂੰ ਸਮਝਾ ਦੇਣਗੇ ਇੱਕ ਜਮਾਤ ਦੇ ਵਿੱਚ ਨਾ ਜਵਾਕ ਆਪਦਾ ਹੋਮਵਰਕ ਨਹੀਂ ਕਰਕੇ ਆਇਆ ਮੈਡਮ ਨੇ ਜਵਾਕ ਨੂੰ ਕਿਹਾ ਕਹਿੰਦੀ ਤੂੰ ਹੋਮਵਰਕ ਨਹੀਂ ਕਰਕੇ ਆਇਆ ਚੱਲ ਆਪਦੀ ਸੀਟ ਦੇ ਉੱਪਰ ਖੜਾ ਹੋ ਤੇ ਆਪਦੀਆਂ ਬਾਹਾਂ ਖੜੀਆਂ ਕਰ ਜਵਾਕ ਕਹਿੰਦਾ ਮੈਡਮ ਜੀ ਮੈਂ ਤਾਂ ਆਲੀ ਗੱਲ ਹੀ ਆ ਦੋ ਚਪੇੜਾ ਚਾਹੇ ਵੱੱਤ ਮਾਰ ਦੋ ਪਰ ਮੈਂ ਬਾਹਾਂ ਖੜੀਆਂ ਨਹੀਂ ਕਰਨੀਆਂ ਕਹਿੰਦਾ ਜਦੋਂ ਮੈਂ ਬਾਹਾਂ ਖੜੀਆਂ ਕਰਦਾ ਨਾਲ ਦੇ ਜਵਾਕ ਮੈਨੂੰ ਬਿਰਸਾ ਸਿੰਘ ਬਲਟੋਹਾ ਬਿਰਸਾ ਸਿੰਘ ਬਲਟੋਹਾ ਕਹਿਣ ਲੱਗ ਜਾਂਦੇ ਆ ਆ ਹਲਾਤ ਹੋਏ ਪਏ ਆ ਜਵਾਕ ਵੀ ਲਾਹਣਤਾ ਪਾਉਂਦੇ ਆ ਜਵਾਕ ਵੀ ਜਮਾਤਾਂ ਦੇ ਵਿੱਚ ਮੈਡਮਾ ਨੂੰ ਕਹਿਣ ਲੱਗੇ ਅੱ비 ਬਾਹ ਖੜੀਆਂ ਨਹੀਂ ਕਰਨੀਆਂ ਚਪੇੜਾਂ ਚਾਰ ਵੱਧ ਮਾਰ ਦੋ ਤੇ ਉਹਨਾਂ ਨੂੰ ਹਜੇ ਵੀ ਸ਼ਰਮ ਨਹੀਂ ਹਜੇ ਵੀ ਪੰਥ ਦੇ ਨਾਲ ਢਿੱਡਦੇ ਆ ਉਹ ਨੌਜਵਾਨ ਦੇ ਵਿਰੁੱਧ ਖੜੇ ਆ ਜਿਨ੍ਹਾਂ ਸਾਰਾ ਪੰਜਾਬ ਜਗਾਤਾ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਸਾਡੇ ਨੌਜਵਾਨ ਜੇ ਅੱਜ ਬੈਠੇ ਆ ਨਾ ਥੋੜਾ ਜਿਹਾ ਜੇ ਕੋਈ ਹਲੂਣਾ ਮਾਰਨ ਵਾਲਾ ਜਰਨੈਲ ਆ ਗਿਆ ਦੇਖਿਓ ਕਿਵੇਂ ਟੁੱਟ ਟੁੱਟ ਕੇ ਪੈਂਦੇ ਆ ਦੇਖੋ ਕਿ ਮੈਂ ਗਲਤ ਰਾਹਾਂ ਨੂੰ ਛੱਡ ਕੇ ਸਹੀ ਰਾਹਾਂ ਦੇ ਉੱਪਰ ਆਉਂਦੇ ਤੇ ਆ ਵੀ ਰਹੇ ਸੀ ਮੈਂ ਆਪ ਇਹ ਗੱਲਾਂ ਕਹਿਣਾ ਕਿ ਅਸੀਂ ਵੀ ਬਾਈ ਦੀਪ ਸਿੱਧੂ ਦੇ ਜਗਾਏ ਹੋਏ ਦੀਵੇ ਆ ਬਾਈ ਦੀਪ ਸਿੱਧੂ ਤੋਂ ਪ੍ਰਭਾਵਤ ਹੋ ਕੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਆਏ ਤੇ ਬਾਈ ਦੀਪ ਸਿੱਧੂ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੋਂ ਪ੍ਰਭਾਵਤ ਹੋਇਆ ਤੇ ਅੱਗੇ ਸਾਡੇ ਨੌਜਵਾਨ ਭਾਈ ਅਮਰਤਪਾਲ ਸਿੰਘ ਖਾਲਸਾ ਜਿਹਨੂੰ ਸੁਣ ਕੇ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਪਾਸੇ ਆ ਗਏ ਸੀ ਪਰ ਇਹ ਗੱਲਾਂ ਸਾਡੀਆਂ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਈਆਂ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਦੇ ਉੱਪਰ ਐਨਐਸਐ ਲਾ ਕੇ ਦਿਬਰੂਗੜ ਭੇਜਤਾ ਜਿਹੜਾ ਬੰਦਾ ਉਹਨਾਂ ਦੀ ਗੱਲ ਕਰਦਾ ਉਹਦੇ ਚੈਨਲ ਬੰਦ ਕਰਤੇ ਜਾਂ ਉਹਦੇ ਤੇ ਪਰਚੇ ਪਾਤੇ ਤੇ ਦੂਜੇ ਪਾਸੇ ਬਿਰਸਾ ਸਿੰਘ ਬਲਟੋਹਾ ਜਿਹਨੂੰ ਮੈਂ ਇੱਕ ਗੱਲ ਕਹਿਣਾ ਬੀਖੰਡੂਰ ਸਾਹਿਬ ਵਾਲੇ ਅੱਜ ਇਹ ਗੱਲਾਂ ਕਹਿੰਦੇ ਆ ਵੀ ਬੀਬੀ ਖਾਲੜਾ ਜੀ ਨੂੰ ਹਰਾ ਕੇ ਜਿਹੜਾ ਅਸੀਂ ਕਲੰਕ ਆਪਦੇ ਮੱਥੇ ਤੇ ਮੜ ਲਿਆ ਉਹ ਅਸੀਂ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਧੋਣਾ ਪਰ ਬਿਰਸਾ ਸਿੰਘ ਬੁਲਟੋਹਾ ਨੇ ਜਿਹੜਾ ਕਲੰਕ ਆਪਦੇ ਮੱਥੇ ਤੇ ਹੁਣ ਮੜ ਲਿਆ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਦੇ ਵਿਰੁੱਧ ਚੋਣ ਲੜਨ ਦਾ ਫੈਸਲਾ ਲੈ ਕੇ ਉਹ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਜਾ ਕੇ ਕੀ ਜਵਾਬ ਦੇ